ਨੌਵਾਂ ਹਿੱਸਾ, ਕਾਂਡ 51ਵਾਂ। ਸੈਂਟ ਪਾਲ ਦੇ ਗਿਰਜੇ ਵਿੱਚ ਅੱਧੀ ਰਾਤ ਦਾ ਘੜਿਆਲ ਵੱਜਿਆ। ਠੀਕ ਇਸੇ ਵੇਲੇ ਇੱਕ ਆਦਮੀ ਲੰਦਨ ਬ੍ਰਿਜ ਪਾਰ ਕਰਕੇ ਸਾਊਥਵਰਕ ਦੀਆਂ ਗਲੀਆਂ ਵਿੱਚ ਵੜਿਆ। ਸੜਕ ਉੱਤੇ ਲਾਲਟੈਨਾਂ ਨਹੀਂ ਸਨ ਜਗ ਰਹੀਆਂ। ਉਸ ਸਮੇਂ ਪੈਰਿਸ ਵਾਂਗ ਲੰਦਨ ਵਿੱਚ ਵੀ ਇਹ ਰਿਵਾਜ ਸੀ ਕਿ ਸੜਕਾਂ ਦੇ ਲੈਂਪ 11 ਵਜੇ ਤੋਂ ਬਾਅਦ ਬੁਝਾ ਦਿੱਤੇ ਜਾਂਦੇ ਸਨ। ਸੜਕਾਂ ਹਨੇਰੀਆਂ ਤੇ ਸੁੰਨੀਆਂ ਸਨ। ਉਹ ਤੇਜ਼ ਕਦਮ ਪੁੱਟਦਾ ਹੋਇਆ ਤੁਰਿਆ ਜਾ ਰਿਹਾ ਸੀ। ਉਸ ਦੀ ਪੁਸ਼ਾਕ ਅਜੀਬ ਸੀ। ਉਹੋ ਜਿਹੀ ਪੁਸ਼ਾਕ ਪਹਿਨ ਕੇ ਕੋਈ ਰਾਤ ਨੂੰ ਬਾਹਰ ਨਹੀਂ ਫਿਰਦਾ। ਉਸ ਨੇ ਜ਼ਰੀ ਦੇ ਕਾਮਦਾਰ ਰੇਸ਼ਮ ਦਾ ਕੋਟ ਪਹਿਨਿਆ ਹੋਇਆ ਸੀ। ਉਸ ਦੇ ਲੱਕ ਨਾਲ ਤਲਵਾਰ ਲਟਕ ਰਹੀ ਸੀ। ਉਸ ਦੀ ਹੈਟ ਵਿੱਚ ਚਿੱਟੀ ਕਲਗੀ ਲੱਗੀ ਹੋਈ ਸੀ। ਪਹਿਰੇ ਵਾਲੇ ਉਸ ਨੂੰ ਵੇਖ ਕੇ ਕਹਿੰਦੇ, "ਇਹ ਕੋਈ ਲਾਰਡ ਹੈ," ਤੇ ਆਦਰ ਨਾਲ ਕਈ ਕਦਮ ਪਿੱਛੇ ਹਟ ਜਾਂਦੇ। ਇਹ ਟੌਮ ਸੀ ਜਿਹੜਾ ਬਚ ਕੇ ਨੱਠਿਆ ਜਾ ਰਿਹਾ ਸੀ। ਉਹ ਕਿੱਥੇ ਸੀ, ਉਸ ਨੂੰ ਪਤਾ ਨਹੀਂ। ਇਸ ਵੇਲੇ ਉਹ ਇੱਕੋ ਸ਼ਕਲ ਅਨੁਭਵ ਕਰ ਰਿਹਾ ਸੀ। ਕਾਹਦੀ? ਡੀਆ ਦੀ। ਉਸ ਦੀ ਕੇਵਲ ਇੱਕੋ ਭਾਵਨਾ ਸੀ ਕਿ ਅੱਖ ਦੇ ਫੇਰ ਵਿੱਚ ਗ੍ਰੀਨ ਬਾਕਸ ਵਿੱਚ ਪਹੁੰਚ ਜਾਵੇ ਤੇ ਉੱਥੋਂ ਦਾ ਨਕਸ਼ਾ ਵੇਖੇ, ਸ਼ੋਰ ਸ਼ਰਾਬਾ ਸੁਣੇ, ਦਰਸ਼ਕਾਂ ਦਾ ਉਤਸ਼ਾਹ ਭਰਿਆ ਹਾਸਾ ਵੇਖੇ, ਉਰਸਜ਼ ਨੂੰ ਮਿਲੇ, ਡੀਆ ਨੂੰ ਆਪਣੇ ਆਪ ਵਿੱਚ ਅਭੇਦ ਕਰ ਲਵੇ ਤੇ ਜੀਵਨ ਵਿੱਚ ਫਿਰ ਪ੍ਰਵੇਸ਼ ਕਰੇ। ਉਹ ਹੋਰ ਤੇਜ਼ੀ ਨਾਲ ਚੱਲਣ ਲੱਗਾ। ਅੰਤ ਉਹ ਉਸ ਮੈਦਾਨ ਵਿੱਚ ਜਾ ਪਹੁੰਚਿਆ। ਹੁਣ ਉਹ ਤੁਰਦਾ ਨਹੀਂ ਸੀ, ਦੌੜਦਾ ਸੀ। ਉਸ ਦੀਆਂ ਅੱਖਾਂ ਸਾਹਮਣੇ ਵਾਲੇ ਹਨੇਰੇ ਵਿੱਚ ਖੁੱਭਦੀਆਂ ਜਾਂਦੀਆਂ ਸਨ। ਉਹ ਸੋਚਦਾ, ਜਿਸ ਵੇਲੇ ਮੈਂ ਟੈਡਕਾਸਟਰ ਸਰਾਂ ਦੀਆਂ ਖਿੜਕੀਆਂ ਨੂੰ ਦੂਰੋਂ ਵੇਖਾਂਗਾ, ਕੈਸਾ ਹੋਵੇਗਾ? ਉਹ ਦੌੜਦਾ ਜਾ ਰਿਹਾ ਸੀ ਤੇ ਉਸ ਦੇ ਦਿਲ ਵਿੱਚ ਸੈਂਕੜੇ ਤਰ੍ਹਾਂ ਦੀਆਂ ਕਲਪਨਾਵਾਂ ਉੱਠ ਰਹੀਆਂ ਸਨ। ਡੀਆ ਦਾ ਕੀ ਹਾਲ ਹੋਵੇਗਾ? ਉਰਸਜ਼ ਕੀ ਕਰ ਰਿਹਾ ਹੋਵੇਗਾ? ਆਦਿ। ਪਰ ਉੱਥੇ ਜਾ ਕੇ ਉਸਨੇ ਵੇਖਿਆ, ਇੱਕ ਵੀ ਤਮਾਸ਼ਗਾਹ ਨਹੀਂ ਸੀ। ਸਰਕਸ ਚਲੇ ਗਏ ਸਨ। ਤਮਾਸ਼ਾ ਕੰਪਨੀਆਂ ਆਪਣੇ ਤੰਬੂ ਕਨਾਤਾਂ ਪੁੱਟ ਚੁੱਕੀਆਂ ਸਨ। ਨਾ ਕੋਈ ਦੁਕਾਨ, ਨਾ ਕੋਈ ਗੱਡੀ, ਸਭ ਮਕਾਨ ਖਾਲੀ, ਸਭ ਪਾਸੇ ਸੁੰਨਸਾਨ। ਚਿੰਤਾ ਵਿੱਚ ਉਹ ਪਾਗਲ ਹੋ ਉੱਠਿਆ। ਇਸ ਦਾ ਕੀ ਮਤਲਬ? ਮੈਂ ਭੁੱਲ ਕੇ ਕਿਸੇ ਹੋਰ ਪਾਸੇ ਤਾਂ ਨਹੀਂ ਜਾ ਰਿਹਾ? ਨਹੀਂ, ਇਹੋ ਸਾਹਮਣੇ ਟੈਡਕਾਸਟਰ ਹੈ। ਹੋ ਪਰਮਾਤਮਾ, ਪਲੋ ਪਲੀ ਵਿੱਚ ਇਹ ਕੀ ਹੋ ਗਿਆ? ਉਸ ਨੇ ਫਾਟਕ ਦਾ ਬੂਹਾ ਖੜਕਾਇਆ, ਹੋਰ ਖੜਕਾਇਆ, ਪਰ ਅੰਦਰੋਂ ਕੋਈ ਨਾ ਬੋਲਿਆ। ਸੰਘ ਪਾੜਿਆ, ਬੂਹੇ ਨੂੰ ਜ਼ੋਰ-ਜ਼ੋਰ ਦੀ ਠੁੱਡ ਮਾਰੇ, ਪਰ ਸਭ ਵਿਅਰਥ। ਉਸ ਨੇ ਇੱਕ-ਇੱਕ ਦਾ ਨਾਂ ਲੈ ਕੇ ਸੌ-ਸੌ ਆਵਾਜ਼ ਮਾਰੀ, ਤਾਕ ਨੂੰ ਹਿਲਾਉਂਦਿਆਂ ਹਿਲਾਉਂਦਿਆਂ ਢਿੱਲਾ ਕਰ ਦਿੱਤਾ, ਪਰ ਵਿਅਰਥ। ਅੰਤ ਉਹ ਇੱਕ ਤਾਕੀ ਦੇ ਸ਼ੀਸ਼ੇ ਤੋੜ ਕੇ ਅੰਦਰ ਲੰਘਿਆ। ਸਰਾਂ ਦਾ ਕੋਨਾ-ਕੋਨਾ ਉਸ ਢੂੰਡ ਮਾਰਿਆ, ਪਰ ਉੱਥੇ ਤਾਂ ਆਦਮੀ ਛੱਡ ਕੇ ਚਿੜੀ ਵੀ ਨਜ਼ਰੀਂ ਨਹੀਂ ਸੀ ਆਉਂਦੀ। ਗ੍ਰੀਨ ਬਾਕਸ ਵੀ ਕਿਤੇ ਨਹੀਂ ਸੀ। ਉਸ ਦਾ ਸਿਰ ਭੌਣ ਲੱਗਾ।